ਗੁਰਪਰਤਾਪ ਵਡਾਲਾ akalidal ਸੁਧਾਰ ਲਹਿਰ ਦੇ ਕਨਵੀਨਰ ਨੇ ਔਰ ਲਗਾਤਾਰ ਉਹ ਆਪਣੇ ਪ੍ਰਚਾਰਕ ਗਤੀਵਿਧੀਆਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ। ਲੰਘੇ ਦਿਨ ਤਾਂ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸਮਾਗਮ ਦੇ ਵਿੱਚ ਵੀ ਜ਼ਰੂਰ ਉਹਨਾਂ ਨੇ ਕੁਝ ਗੱਲਾਂ ਇਹੋ ਜਿਹੀਆਂ ਕਹੀਆਂ ਬਾਦਲ ਪਰਿਵਾਰ ਨੂੰ ਲੈ ਕੇ, ਸ਼੍ਰੋਮਣੀ akalidal ਨੂੰ ਲੈ ਕੇ, ਜੋ ਸਿੱਧੇ ਤੰਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਹੇ ਜਾ ਸਕਦੇ ਨੇ। ਉਹ ਕਹਿੰਦੇ ਨੇ ਕਿ ਜੇ ਸੁਖਬੀਰ ਸਿੰਘ ਬਾਦਲ ਆਪ ਇਹ ਗੱਲ ਕਹਿੰਦੇ ਨੇ ਕਿ akalidal ਬਾਦਲ ਪਰਿਵਾਰ ਦੀ ਕੋਈ ਨਿੱਜੀ ਜਾਗੀਰ ਨਹੀਂ ਹੈ, ਤਾਂ ਇਸ ਚੀਜ਼ ਨੂੰ ਉਹ ਆਪ ਹੀ ਮੰਨ ਜਾਣ ਔਰ akalidal ਨੂੰ, akalidal ਦੀ ਪ੍ਰਧਾਨਗੀ ਨੂੰ ਛੱਡ ਦੇਣ, ਲਾਂਭੇ ਹੋ ਜਾਣ। ਗੁਰਪ੍ਰਤਾਪ ਵਡਾਲਾ ਨੇ ਸਿੱਧਾ ਤੰਜ ਕੱਸਿਆ। ਉਹ ਕਹਿੰਦੇ ਨੇ ਕਿ ਕਿਸੇ ਨੇ ਵੀ ਇੰਨਾ ਘਾਣ ਪਾਰਟੀ ਦਾ ਨਹੀਂ ਕੀਤਾ ਜਿੰਨਾ ਸੁਖਬੀਰ ਸਿੰਘ ਬਾਦਲ ਨੇ ਕੀਤਾ। ਖੈਰ, ਇੱਕ ਇਹੋ ਜਿਹੇ ਲੀਡਰ ਵੱਲੋਂ ਜੋ ਸ਼੍ਰੋਮਣੀ akalidal ਦਾ ਇੱਕ ਵੱਡਾ ਔਰ ਇੱਕ ਖਾਸ ਲੀਡਰ ਮੰਨਿਆ ਜਾਂਦਾ, ਉਸ ਲੀਡਰ ਦੇ ਵੱਲੋਂ ਜਦੋਂ ਇਹੋ ਜਿਹੀ ਸ਼ਬਦਾਵਲੀ ਵਰਤੀ ਜਾਂਦੀ ਹੈ ਤਾਂ ਸੁਭਾਵਿਕ ਤੌਰ ਦੇ ਉੱਤੇ ਸਵਾਲ ਖੜ੍ਹੇ ਹੁੰਦੇ ਨੇ ਔਰ ਇਹੋ ਜਿਹੇ ਸਵਾਲ ਖੜ੍ਹੇ ਹੁੰਦੇ ਨੇ ਕਿ ਕਿਵੇਂ ਇਹ ਲੀਡਰ ਇੰਨੇ ਤੈਸ਼ ਦੇ ਵਿੱਚ ਆ ਗਏ, ਕਿਵੇਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਗਾਵਤ ਕਰ ਦਿੱਤੀ। ਕਹਿੰਦੇ ਨੇ ਕਿ akalidal ਦੇ ਵਿੱਚ ਸੁਖਬੀਰ ਸਿੰਘ ਬਾਦਲ ਲਾਲਚ ਕਰਦੇ ਰਹੇ ਨੇ ਔਰ ਕਹਿੰਦੇ ਕਿ ਹੁਣ ਵੀ ਉਹ ਲਾਲਚ ਦੇ ਕਾਰਨ ਹੀ akalidal ਦੇ ਵਿੱਚ ਮੌਜੂਦ ਨੇ। ਵੱਡਾ ਇਲਜ਼ਾਮ ਹੈ। ਇਸ ਤੋਂ ਪਹਿਲਾਂ ਇਹ ਵੀ ਉਹਨਾਂ ਨੇ ਗੱਲਾਂ ਕਹੀਆਂ ਨੇ ਕਿ akalidal ਇੱਕ ਸਮੇਂ ਦੇ ਉੱਤੇ ਅਕਾਲ ਅਕਾਲ ਦੀ ਫੌਜ ਸੀ, ਪਰ ਹੁਣ ਉਹ ਕਹਿੰਦੇ ਨੇ ਕਿ ਸਿਰਫ ਜਗੀਰਦਾਰਾਂ ਦੀ ਫੌਜ ਬਣ ਕੇ ਰਹਿ ਗਿਆ akalidal. ਇਹਦੇ ਵਿੱਚ ਅਕਾਲ ਦੀ ਫੌਜ ਹੁਣ ਕਿਤੇ ਨਹੀਂ ਰਹਿ ਗਈ, ਬਸ ਕੁਝ ਜਗੀਰਦਾਰਾਂ ਦੀ ਫੌਜ ਹੈ ਜਿਹਦੇ ਵਿੱਚ ਕੁਝ ਜਗੀਰਦਾਰ ਇਕੱਠੇ ਹੋ ਕੇ ਤੇ ਪਾਰਟੀ ਦਾ ਨਿਰਮਾਣ ਕਰੀ ਬੈਠੇ ਨੇ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਲਜ਼ਾਮ ਹੈਗਾ, ਬਹੁਤ ਵੱਡਾ ਤੰਜ ਹੈਗਾ, ਕਿਉਂਕਿ akalidal ਇੱਕ ਇਹੋ ਜਿਹੀ ਪਾਰਟੀ ਹੈ ਜਿਹਦਾ ਇਤਿਹਾਸ ਬਹੁਤ ਵੱਡਾ ਔਰ ਖਾਸ ਕਰਕੇ ਇਸ ਵੱਡੇ ਇਤਿਹਾਸ ਕਾਰਨ, ਇਸ ਸੰਘਰਸ਼ੀਲ ਇਤਿਹਾਸ ਕਾਰਨ akalidal ਜਾਣਿਆ ਜਾਂਦਾ ਹੈ। ਇੱਕ ਇਹੋ ਜਿਹੀ ਪਾਰਟੀ ਜਿਹਨੇ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਦੇ ਅਖਤਿਆਰ ਲੈਣ ਦੇ ਵਿੱਚ ਮਦਦ ਕੀਤੀ, ਜਿਨ੍ਹਾਂ ਨੇ ਪੰਥ ਨੂੰ ਬਚਾਉਣ ਦੇ ਵਿੱਚ ਮਦਦ ਕੀਤੀ, ਯੋਗਦਾਨ ਪਾਇਆ, ਇਹ ਉਹ ਪਾਰਟੀ ਹੈ। ਪਰ ਹੁਣ ਗੁਰਪ੍ਰਤਾਪ ਵਡਾਲਾ ਕਹਿੰਦੇ ਨੇ ਕਿ ਇਹ ਪਾਰਟੀ ਹੁਣ ਉਹ ਪਾਰਟੀ ਰਹਿ ਹੀ ਨਹੀਂ ਸਕੀ। ਸੁਖਬੀਰ ਸਿੰਘ ਬਾਦਲ ਦੇ ਉੱਤੇ ਵੱਡਾ ਇਲਜ਼ਾਮ, ਬਾਦਲ ਪਰਿਵਾਰ ਦੇ ਉੱਤੇ ਤੰਜ ਕੱਸਿਆ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਸ 'ਚ ਦੱਸਣਾ ਨਾ ਭੁੱਲਣਾ। ਬਣੇ ਰਹੋ oneindiapunjabi ਤੇ।
Subscribe to One India channel and never miss an update.